ਤੁਸੀਂ ਇੰਨਾ ਪਿਆਰ ਕਰਦੇ ਸੀ, ਮੇਰੇ ਭਰਾ ਨੂੰ ਬੁਲਾ ਦਿਓ, ਇੱਕ ਵਾਰੀ ਬੁਲਾ ਦਿਓ, ਇੱਕ ਵਾਰੀ ਬੁਲਾ ਦਿਓ। ਮੈਂ ਉਹਨੂੰ ਕਿਤੇ ਨਹੀਂ ਜਾਣ ਦਊਂਗੀ। ਮੈਨੂੰ ਆਪਣੇ ਨਾਲ ਬਾਹਰ ਲੈ ਕੇ ਜਾਣਾ, ਮੈਂ ਉਹਨੂੰ ਬਾਹਰ
ਬੱਚਾ, ਜਿਸ ਬੱਚੇ ਨੇ ਗਰੀਬੀ ਰੇਖਾ ਤੋਂ ਬਹੁਤ ਮਿਹਨਤ ਕਰਕੇ ਔਰ 22 ਸਾਲ ਦੀ ਏਜ ਹੋਵੇ ਔਰ ਐਡਾ ਲੋਕਾਂ 'ਚ ਪਿਆਰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ। 22 ਸਾਲ ਦੇ ਬੱਚੇ ਨੂੰ ਚਾਹਣ ਵਾਲੇ ਲੋਕ ਜਿਹੜੇ ਨੇ, ਉਹ ਕੋਈ ਹਜ਼ਾਰਾਂ ਦੀ ਤਾਦਾਦ 'ਚ ਨਹੀਂ, ਬਲਕਿ ਲੱਖਾਂ ਦੀ ਤਾਦਾਦ 'ਚ। ਇੱਕ ਪੋਸਟ ਜਦੋਂ ਉਹ ਪਾਉਂਦਾ ਸੀ ਤੇ ਲਗਭਗ 4 ਲੱਖ ਤੋਂ ਵੱਧ ਉਹਨੂੰ ਚਾਹਣ ਵਾਲੇ ਜਿਹੜੇ ਸੀ, ਉਹਦੇ ਵੀਵਰਸ ਜਿਹੜੇ ਸੀ, ਉਹਨੂੰ ਲਾਈਕ ਕਰਨ ਵਾਲੇ ਸੀ। ਦੇਖਿਆ ਨਾ ਤੁਸੀਂ ਕਿੱਦਾਂ ਚਲਾਰੀ ਸੀ ਉਹ ਜਿਹੜੀ ਇੰਗਲੈਂਡ ਤੋਂ ਆਈ ਆ। ਉਹ ਕਹਿੰਦੀ ਮੈਨੂੰ ਮਤਲਬ ਭੇਜਿਆ ਸੀ ਇਸ ਕਰਕੇ ਤੂੰ ਕਿ ਮੈਂ ਤੈਨੂੰ ਮੁੜ ਕੇ ਇੱਥੇ ਆ ਕੇ ਇਸ ਹਾਲਤ 'ਚ ਦੇਖਾਂ। ਜਿਨ੍ਹਾਂ ਨੇ ਮਤਲਬ ਐਡਾ ਭਿਆਨਕ ਕੰਮ ਕੀਤਾ ਵਾ ਤੇ ਉਹਨਾਂ ਦਾ ਫੈਸਲਾ ਵੀ ਔਨ the spot ਹੋਣਾ ਚਾਹੀਦਾ ਵਾ, ਔਰ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਵਾ ਉਹਨਾਂ ਨੂੰ ਸ਼ਰੇ ਬਾਜ਼ਾਰ ਜਿਹੜਾ ਵਾ ਸਜ਼ਾ ਦਿੱਤੀ ਜਾਊਗੀ।
ਜੇ ਅੱਜ ਤੁਸੀਂ ਇਸ ਜਵਾਕ ਨੂੰ ਮਾਰਿਆ ਵਾ, ਉਹ ਤੁਹਾਡੇ ਮਗਰ ਵੀ ਉਹ ਗੋਲੀ ਉਹ ਭੱਜਦੀ ਪਈ ਆ। 4 ਦਿਨ ਬਾਅਦ ਤੁਹਾਡੇ ਲੱਗ ਜਾਣੀਆਂ ਨੇ ਇਹੀ ਗੋਲੀਆਂ ਜਿਹੜੀਆਂ ਇਹ ਜਵਾਕਾਂ ਦੇ ਮਾਰੀਆਂ ਤੁਸੀਂ। ਜਿਹੜੇ ਮਲੰਗਾਂ ਨੇ ਇਹਨੂੰ ਮਾਰਿਆ ਵਾ, ਉਹ ਉਹਨਾਂ ਦਾ 2, 4, 5 ਦਿਨਾਂ ਬਾਅਦ ਦੇਖ ਲਿਓ ਇਹੀ ਅਸਰ ਹੋਣਾ, ਪਰ ਇਹ ਲਾਇਕ ਬੱਚਾ ਨਹੀਂ ਮੁੜ ਕੇ ਆਉਣਾ।
ਹਾਂ, ਇਸ ਸਮੇਂ ਨਮ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਉਸ ਦੇ ਪਰਿਵਾਰ ਦੀਆਂ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਵੀ ਉਸ ਦੇ ਮਾਤਾ ਤੇ ਜਿਹੜੀ ਉਸ ਦੀ ਭੈਣ ਜਿਹੜੇ ਨੇ ਬਿਲਕੁਲ ਲੰਘੇ ਨੇ ਕੈਮਰੇ ਦੇ ਮੂਹਰੋਂ। ਤਾਂ ਹਾਂ, ਜਿਸ ਤਰੀਕੇ ਨਾਲ ਉਹਨਾਂ ਦੇ ਹਾਲਾਤ ਨੇ ਤੇ ਜਦੋਂ ਜਵਾਨ ਜਹਾਨ ਪੁੱਤ ਜਿਹੜਾ ਕੀ ਹੈ 22 ਸਾਲ ਦੀ ਉਮਰ ਦੇ ਵਿੱਚ ਉਹਦਾ ਇਸ ਤਰੀਕੇ ਨਾਲ ਜਦੋਂ ਗੋਲੀਆਂ ਮਾਰ ਕੇ ਉਸਦਾ ਕਤਲ ਕਰ ਦਿੱਤਾ ਜਾਂਦਾ ਹੈ, ਤਾਂ ਬਿਲਕੁਲ ਉਸਦੇ ਤੁਸੀਂ ਦੇਖ ਸਕਦੇ ਹੋ ਤਸਵੀਰ ਦੇ ਵਿੱਚ ਉਸਦੇ ਲੱਗਦਾ ਹੈ ਕਿ ਦਾਦੀ ਜੀ ਜਿਹੜੇ ਮੌਜੂਦ ਨੇ ਨਾਲ ਉਸਦੀ ਭੈਣ।
ਵਿਰੋਧ ਸੀ, ਮੇਰਾ ਭਰਾ ਦਾ ਕੀ ਵਿਰੋਧ ਸੀ?
ਜਿਸ ਤਰੀਕੇ ਨਾਲ ਪਰਿਵਾਰ ਨੂੰ ਘਾਟਾ ਪਿਆ ਜੀ, ਅੱਜ ਸੰਸਕਾਰ ਵੀ ਜਿਹੜਾ ਕਰਨਾ ਪਿਆ, ਹਾਲੇ ਤੱਕ ਇਨਸਾਫ ਜਿਹੜਾ ਕਿ ਨਹੀਂ ਮਿਲਿਆ।
ਹਜੇ ਤੁਹਾਡੇ ਸਾਹਮਣੇ ਹਜੇ ਕੀ ਕਹਿ ਸਕਦੇ ਹਾਂ, ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ।
ਕਿਸ ਕਿਸ ਤਰੀਕੇ ਦਾ ਮੋਹ ਸੀਗਾ ਸਾਡੇ ਸਾਰੇ ਪਰਿਵਾਰ ਨਾਲ ਕਿ ਤੁਹਾਡੇ ਚਾਚਾ ਜੀ ਲੱਗਦੇ ਹੁੰਦੇ?
ਬੜਾ ਪਿਆਰਾ ਸੀ ਸਾਡੇ ਲਈ ਤਾਂ।
ਘਾਟਾ ਤਾਂ ਉਹ ਹੈ ਜੀ ਜਿਹੜਾ ਸ਼ਾਇਦ ਕਦੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਉਹ ਬੱਚਾ ਜਿਸ ਬੱਚੇ ਨੇ ਗਰੀਬੀ ਰੇਖਾ ਤੋਂ ਬਹੁਤ ਮਿਹਨਤ ਕਰਕੇ ਔਰ 22 ਸਾਲ ਦੀ ਏਜ ਹੋਵੇ ਔਰ ਐਡਾ ਲੋਕਾਂ 'ਚ ਪਿਆਰ ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਕਿ ਇੱਕ 22 ਸਾਲ ਦੇ ਬੱਚੇ ਨੂੰ ਚਾਹਣ ਵਾਲੇ ਲੋਕ ਜਿਹੜੇ ਨੇ ਉਹ ਕੋਈ ਹਜ਼ਾਰਾਂ ਦੀ ਤਾਦਾਦ 'ਚ ਨਹੀਂ ਬਲਕਿ ਲੱਖਾਂ ਦੀ ਤਾਦਾਦ 'ਚ। ਇੱਕ ਪੋਸਟ ਜਦੋਂ ਉਹ ਪਾਉਂਦਾ ਸੀ ਤੇ ਲਗਭਗ 4 ਲੱਖ ਤੋਂ ਵੱਧ ਉਹਨੂੰ ਚਾਹਣ ਵਾਲੇ ਜਿਹੜੇ ਸੀ, ਉਹਦੇ ਵੀਵਰਸ ਜਿਹੜੇ ਸੀ, ਉਹਨੂੰ ਲਾਈਕ ਕਰਨ ਵਾਲੇ ਸੀ। ਤੇ ਇੰਸਟਾਗ੍ਰਾਮ ਤੇ ਤੁਸੀਂ ਦੇਖ ਹੀ ਲਿਆ ਉਹਦਾ ਕਿੱਡਾ ਪਿਆਰ ਸੀ, ਕਿੱਡੀ ਮੁਹੱਬਤ ਜਿਹੜੀ ਆ ਉਸ ਬੱਚੇ ਨਾਲ ਸੀ। ਔਰ ਬੜਾ ਮਾੜਾ ਦਿਨ ਸੀ ਸ਼ਨੀਵਾਰ ਕਿ ਲਗਭਗ 3 ਮੋਟਰਸਾਈਕਲਾਂ ਤੇ 9 ਉਹ ਮਾੜੇ ਅਨਸਰ ਜਿਨ੍ਹਾਂ ਨੂੰ ਜੈਲਸੀ ਸੀ, ਕੋਈ ਲੜਾਈ ਝਗੜਾ ਨਹੀਂ ਸੀ, ਜੈਲਸੀ ਸੀ ਕਿ ਇਹ ਬੱਚਾ ਮਤਲਬ ਇੰਨੀ ਤਰੱਕੀ ਜਿਹੜੀ ਆ ਇਹ ਕਿਉਂ ਕਰ ਰਿਹਾ ਵਾ। ਜੈਲਸੀ ਦੀ ਆੜ ਦੇ ਵਿੱਚ ਉਸ ਬੱਚੇ ਨੂੰ ਮਤਲਬ ਮੌਤ ਦੇ ਘਾਟ ਜਾਂ ਕਹਿ ਸ਼ਹੀਦ ਕਰ ਦਿੱਤਾ ਗਿਆ ਵਾ। ਪਰ ਜਿਸ ਤਰੀਕੇ ਨਾਲ ਸਾਡੀ ਮਾਣਯੋਗ ਸੀਪੀ ਸਾਹਿਬ ਨਾਲ ਕੱਲ੍ਹ ਲਗਭਗ ਉਹਨਾਂ ਦੇ ਆਫਿਸ 'ਚ 1.5 ਘੰਟੇ ਚਰਚਾ ਹੋਈ ਆ ਔਰ ਉਸ ਤੋਂ ਬਾਅਦ ਉਹ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਬ੍ਰਹਮਾਲਿਆ ਘਾਟੀ ਮਹੱਲੇ ਵੀ ਆਏ ਸੀ ਉਹ ਔਰ 2 ਘੰਟੇ ਸਾਡੇ ਨਾਲ ਰਹੇ ਆ। ਉਸ ਤੋਂ ਅਸੀਂ ਵੀ ਆਰ ਸੈਟੀਸਫਾਈਡ ਸਾਰੇ ਅਸੀਂ ਉਹਨਾਂ ਦੀ ਗੱਲਬਾਤ ਤੋਂ ਕਿ ਉਹ ਕਹਿੰਦੇ ਇੱਦਾਂ ਦੀ ਸਜ਼ਾ ਦੇਵਾਂਗੇ ਕਿ ਸ਼ਾਇਦ ਲੁਧਿਆਣੇ ਦੀ ਧਰਤੀ ਤੇ ਦੁਬਾਰਾ ਕੋਈ ਜੁਰਤ ਨਹੀਂ ਕਰੂਗਾ ਕਿਸੇ ਨੌਜਵਾਨ ਦਾ ਕਤਲ ਕਰਨ ਲਈ। ਇਸ ਕਰਕੇ ਉਹਨਾਂ ਤੇ ਵਿਸ਼ਵਾਸ ਹੈ ਸਾਨੂੰ। ਉਹਨਾਂ ਦੀ ਕਾਰਿਆਸ਼ੈਲੀ ਦੇ ਬਾਰੇ ਬਹੁਤ ਲੋਕ ਚੰਗੀ ਤਰ੍ਹਾਂ ਜਾਣਦੇ ਆ ਔਰ ਵਿਅਕਤੀਗਤ ਤੌਰ ਤੇ ਮੈਂ ਖੁਦ ਵੀ ਉਹਨਾਂ ਦੀ ਕਾਰਿਆਸ਼ੈਲੀ ਤੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ ਕਿ ਉਹਨਾਂ ਨੂੰ ਐਸੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਆ ਔਰ ਮਿਲੂਗੀ ਵੀ, ਤਾਂ ਕਿ ਅੱਗੇ ਤੋਂ ਕਿਸੇ ਵੀ ਮਾਂ ਦਾ ਬੇਟਾ, ਕਿਸੇ ਵੀ ਪਿਓ ਦਾ ਬੇਟਾ ਔਰ ਕਿਸੇ ਵੀ ਭੈਣ ਦਾ ਭਰਾ, ਦੇਖਿਆ ਨਾ ਤੁਸੀਂ ਕਿੱਦਾਂ ਚਲਾਰੀ ਸੀ ਉਹ ਜਿਹੜੀ ਇੰਗਲੈਂਡ ਤੋਂ ਆਈ ਆ। ਉਹ ਕਹਿੰਦੀ ਮੈਨੂੰ ਮਤਲਬ ਭੇਜਿਆ ਸੀ ਇਸ ਕਰਕੇ ਤੂੰ ਕਿ ਮੈਂ ਤੈਨੂੰ ਮੁੜ ਕੇ ਇੱਥੇ ਆ ਕੇ ਇਸ ਹਾਲਤ 'ਚ ਦੇਖਾਂ। ਤੋ ਇਸ ਕਰਕੇ ਐਸੇ ਲੋਕ ਜਿਹੜੇ ਨੇ ਉਹਨਾਂ ਨੂੰ ਜੀਣ ਦਾ ਕੋਈ ਹੱਕ ਨਹੀਂ ਹੈ, ਜਿਨ੍ਹਾਂ ਨੇ ਮਤਲਬ ਐਡਾ ਭਿਆਨਕ ਕੰਮ ਕੀਤਾ ਵਾ ਤੇ ਉਹਨਾਂ ਦਾ ਫੈਸਲਾ ਵੀ ਔਨ the spot ਹੋਣਾ ਚਾਹੀਦਾ ਵਾ। ਸ਼ਾਂਤੀ ਜਿਹੜੀ ਆ ਉਹ ਸਮਾਜ ਨੂੰ ਸ਼ਾਂਤੀ ਤਾਂ ਮਿਲਣੀ ਆ ਕਿ ਫੈਸਲਾ ਔਨ the spot.
ਤੁਹਾਡੇ ਵੱਲੋਂ ਸਰਕਾਰ ਤੱਕ ਪਹੁੰਚਾਇਆ ਜਾਏਗਾ ਮਾਮਲਾ ਇਹ?
ਹਾਂ ਬਿਲਕੁਲ, ਮੈਂ ਸਰਕਾਰ ਨਾਲ ਬਿਲਕੁਲ ਇਨ ਟੱਚ ਹਾਂ ਜੀ। ਮੈਂ ਮਾਨਯੋਗ ਸੀਐਮ ਸਾਹਿਬ ਨਾਲ ਵੀ ਇਨ ਟੱਚ ਹਾਂ ਔਰ ਉਹਨਾਂ ਦੇ OSD ਨੇ ਰਾਜਵੀਰ ਜੀ ਨਾਲ ਵੀ ਮੈਂ ਇਨ ਟੱਚ ਹਾਂ, ਪੁਲਿਸ ਕਮਿਸ਼ਨਰ ਸਾਹਿਬ, ਮੈਂ ਹਾਇਰ ਅਥਾਰਟੀ ਸਾਰੀ ਨਾਲ ਇਨ ਟੱਚ ਹਾਂ ਔਰ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਵਾ ਕਿ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਔਰ ਕਾਨੂੰਨ ਨੂੰ ਆਪਣੇ ਹੱਥ 'ਚ ਲੈਣ ਦਾ ਅਧਿਕਾਰ ਕਿਸੇ ਨੂੰ ਨਹੀਂ ਆ ਔਰ ਜਿਨ੍ਹਾਂ ਲੋਕਾਂ ਨੇ ਇਹ ਕਾਂਡ ਕੀਤਾ ਵਾ ਉਹਨਾਂ ਨੂੰ ਸ਼ਰੇ ਬਾਜ਼ਾਰ ਜਿਹੜਾ ਵਾ ਸਜ਼ਾ ਦਿੱਤੀ ਜਾਊਗੀ। ਪਰਿਵਾਰ ਮੇਰਾ ਇਹ ਆਪਣਾ ਪਰਿਵਾਰ ਹੈ ਜੀ, ਮੈਂ ਕੋਈ ਇਸ ਪਰਿਵਾਰ ਦਾ ਦੁੱਖ ਨਹੀਂ, ਮੇਰਾ 40 ਸਾਲ ਤੋਂ ਇਸ ਪਰਿਵਾਰ ਦੇ ਨਾਲ ਆ।
ਰੋਜ਼ਾਨਾ ਦੀ।
ਚੌਧਰੀ ਯਸ਼ਪਾਲ ਸਾਡੇ ਸੰਗਠਨ ਦੇ ਰਾਸ਼ਟਰੀ ਸੰਚਾਲਕ ਨੇ, ਮੇਰੇ ਛੋਟੇ ਭਾਈ ਆ, ਔਰ ਅਸੀਂ ਸਾਰੇ ਸ਼ਹਿਰ ਨੂੰ ਪਤਾ ਕਿ ਦੋ ਜਿਸਮ ਇੱਕ ਜਾਨ ਆ ਅਸੀਂ।
ਬਿਲਕੁਲ।
ਤੇ ਅੱਜ ਮੈਂ ਸਮਾਜ ਦਾ ਜ਼ਰੂਰ ਧੰਨਵਾਦ ਕਰਨਾ ਚਾਹੁੰਦਾ ਕਿ ਸਾਰਿਆਂ ਨੇ ਪਾਰਟੀਬਾਜ਼ੀ, ਸੰਗਠਨਵਾਦ, ਗੋਤਵਾਦ, ਪ੍ਰਾਂਤਵਾਦ, ਭਾਸ਼ਾਵਾਦ, ਮੱਲਾਵਾਦ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਅੱਜ ਬੱਗਣ ਪਰਿਵਾਰ ਦਾ ਜਿਹੜਾ ਇੱਕ ਸਾਥ ਦਿੱਤਾ ਵਾ, ਔਰ ਉਹ ਇੱਕ ਬੜਾ ਇਤਿਹਾਸ 'ਚ ਸਵਰਨ ਅੱਖਰਾਂ 'ਚ ਲਿਖਿਆ ਜਾਣ ਵਾਲਾ ਅੱਜ ਇਤਿਹਾਸ ਹੋਊਗਾ।
ਦੁੱਖ ਸਾਂਝਾ ਕਰਿਆ।
ਔਰ ਨਾਲ ਦੀ ਨਾਲ ਅਸੀਂ ਕੋਸ਼ਿਸ਼ ਕਰਾਂਗੇ, ਕਿਉਂਕਿ ਮੈਂ ਕੱਲ੍ਹ ਤੋਂ ਹੀ ਬੜਾ ਚਿੰਤਤ ਇਸ ਮਾਮਲੇ ਨੂੰ ਲੈ ਕੇ, ਕਿ ਕਿਸੇ ਨਾ ਕਿਸੇ ਤਰੀਕੇ ਨਾਲ ਅੱਜ ਕਾਰਤਿਕ ਬੱਗਣ ਦਾ ਜਿਹੜਾ ਕਤਲ ਹੋਇਆ ਵਾ, ਇਹ ਅੱਗੋਂ ਨਾ ਹੋਵੇ।
ਹੂੰ
ਇਹਦੇ ਤੇ ਅਸੀਂ ਕੋਈ ਨਾ ਕੋਈ ਬੈਠ ਕੇ ਠੋਸ ਨੀਤੀ ਜਿਹੜੀ ਆ ਉਹ ਜ਼ਰੂਰ ਬਣਾਵਾਂਗੇ ਕਿ ਅੱਗੇ ਤੋਂ ਕੋਈ ਬੱਚਾ ਜਿਹੜਾ ਵਾ ਉਹ ਬਿਰਥ ਦੀ ਜਿਹੜੀ ਮੌਤ ਆ ਉਹਦੇ ਵੱਲ ਨੂੰ ਨਾ ਵਧੇ।
ਹੂੰ ਮੌਤ।
ਦੇਖੋ, ਐਸੇ ਬੱਚਿਆਂ ਦਾ, ਨੌਜਵਾਨ ਦਾ, ਹੁਣ ਤੁਸੀਂ ਦੇਖੋ ਕਿੱਡੇ ਬੱਚੇ ਉਹਦੇ ਨਾਲ ਉਹਦੇ ਫੋਲੋਵਰ ਨੇ, 3 ਲੱਖ ਤੋਂ ਉੱਤੇ ਉਹਦਾ ਫੋਲੋਵਰ ਆ।
ਹੂੰ
ਬੱਚਾ ਲਾਇਕ ਸੀਗਾ, ਮਾਂ ਕੋਲੋਂ ਇਹੋ ਜਿਹੇ ਬੱਚਾ ਹੋਣਹਾਰ, ਉਹਨੇ ਅਜੇ ਹੋਰ ਬਹੁਤ ਤਰੱਕੀ ਕਰਨੀ ਸੀ। ਇਹਨਾਂ ਦੀਆਂ ਲੜਾਈਆਂ ਪਤਾ ਨਹੀਂ ਕਾਹਦੀਆਂ ਨੇ, ਇਹਨਾਂ ਜਵਾਕਾਂ ਦੀਆਂ ਕੀ ਲੜਾਈ ਆ।
ਹੂੰ
ਉਹ ਆਪਣੇ ਕੰਮ ਲੱਗਿਆ ਹੋਇਆ, ਕਿਸੇ ਦੀ ਕੋਈ ਜ਼ਮੀਨ ਦਾ ਤਾਂ ਰੌਲਾ ਹੈ ਨਹੀਂ ਸੀ ਇਹਨਾਂ ਦਾ। ਐਡਾ ਵੱਡਾ ਐਕਸੀਡੈਂਟ ਕਰਕੇ ਤੁਸੀਂ ਇਸ ਕੰਮ ਦੇ ਵਿੱਚੋਂ ਕੀ ਕੱਢ ਪਾ ਲਿਆ? ਉਹ ਭੈਣ ਰੋਂਦੀ ਆ, ਉਹ ਮਾਂ ਰੋਂਦੀਆਂ ਨੇ, ਉਹ ਭਰਾ ਰੋਂਦੇ ਆ, ਉਹ ਪਿਓ ਰੋਂਦਾ। ਇਹਨਾਂ ਚੀਜ਼ਾਂ ਦਾ ਕੋਈ ਇਲਜ਼ਾਮ ਐਂਡ ਥੋੜਾ ਵਾ। ਜੇ ਅੱਜ ਤੁਸੀਂ ਇਸ ਜਵਾਕ ਨੂੰ ਮਾਰਿਆ ਵਾ, ਉਹ ਤੁਹਾਡੇ ਮਗਰ ਵੀ ਉਹ ਗੋਲੀ ਉਹ ਭੱਜਦੀ ਪਈ ਆ।
ਹੂੰ
4 ਦਿਨ ਬਾਅਦ ਤੁਹਾਡੇ ਲੱਗ ਜਾਣੀਆਂ ਨੇ ਇਹੀ ਗੋਲੀਆਂ ਜਿਹੜੀਆਂ ਇਹ ਜਵਾਕਾਂ ਦੇ ਮਾਰੀਆਂ ਤੁਸੀਂ। ਇਹ ਤੁਹਾਡਾ ਕੋਈ ਇਸ ਕੰਮ ਦਾ ਐਂਡ ਥੋੜਾ ਵਾ।
ਹੂੰ
ਤੁਸੀਂ ਇਸ ਜਵਾਕ ਨੂੰ ਮਾਰ ਕੇ ਕੀ ਤੁਸੀਂ ਖੋਹਣ ਖੋਹ ਲਿਆ? ਇੱਕ ਭੈਣ ਦਾ ਹੋਣਹਾਰ ਭਾਈ, ਇੱਕ ਪਿਓ ਦਾ ਹੋਣਹਾਰ ਬੱਚਾ, ਇੱਕ ਮਾਂ ਦਾ ਹੋਣਹਾਰ ਬੱਚਾ, ਇਹੋ ਜਿਹੇ ਬੱਚਿਆਂ ਦੇ ਨਾਲ ਤੁਸੀਂ ਐਕਸੀਡੈਂਟ ਕਰ ਰਹੇ ਹੋ। ਸਾਡੇ ਪੰਜਾਬ ਦੀ ਨੌਜਵਾਨੀ ਕਿੱਧਰ ਨੂੰ ਜਾਊਗੀ?
ਕਹਿੰਦੇ ਨੈਸ਼ਨਲ ਪਲੇਅਰ ਸੀਗਾ, ਬਾਸਕਟਬਾਲ ਦਾ ਪਲੇਅਰ ਸੀਗਾ, ਕਾਫੀ ਵਧੀਆ ਖੇਡਦਾ ਵੀ ਸੀਗਾ।
ਮੈਂ ਕੀ ਕਹਿਣਾ, ਦੇਖੋ ਨਾ ਹੁਣ ਉਹਦੇ ਮਗਰ ਹੀ ਕੋਈ ਆਉਂਦਾ, ਇੱਥੇ ਤਾਂ ਆਉਂਦਾ ਹੀ ਘੱਟ ਨੇ ਲੋਕ।
ਹੂੰ
ਇੱਥੇ ਤਾਂ ਅਗਲਾ ਕਹਿੰਦਾ ਉਹ ਮਰ ਗਿਆ ਤੇ ਕਹਾਣੀ ਖਤਮ। ਤੇ ਇੱਥੇ ਆ ਜਵਾਕ ਕੀ ਕੁਛ ਬੀਜ ਕੇ ਗਿਆ ਦੇਖ ਲਓ, ਬਾਹਰੋਂ ਕੋਈ ਜਲੰਧਰੋਂ, ਅੰਮ੍ਰਿਤਸਰੋਂ, ਕੋਈ ਕਿਤੋਂ ਕਿਤੋਂ ਅਲੱਗ-ਅਲੱਗ ਕੋਨਿਆਂ ਚੋਂ ਜਵਾਕ ਉਹਦੇ ਫੋਲੋਵਰ ਆਏ ਹੋਏ ਆ।
ਹੂੰ
ਇਹ ਗੱਲ ਦਾ ਕੋਈ ਛੋਟਾ ਨਹੀਂ ਸੋਚ ਹੈਗੀ, ਪਰ ਉਹਨਾਂ ਨੇ ਜਿਹਨੇ ਵੀ ਇਹ ਘਟਨਾ ਵਰਤਾਈ ਆ, ਉਹਨੇ ਪਾਪ ਕਮਾਇਆ। ਇਹੋ ਜਿਹਾ ਬੱਚਾ ਹੋਣਹਾਰ ਸਾਡੀ ਪੰਜਾਬ ਦੀ ਧਰਤੀ ਤੋਂ ਚਲੇ ਗਿਆ, ਲੁਧਿਆਣੇ ਦੀ ਧਰਤੀ ਤੋਂ ਚਲੇ ਗਿਆ। ਸਾਡੇ ਮੇਰੇ ਆਪਣੀ ਕੌਂਸਟੀਚੁਐਂਸੀ ਦੇ ਵਿੱਚ ਰਹਿਣ ਵਾਲਾ ਬੱਚਾ, ਕੀ ਇਸ ਕੰਮ ਦੇ ਵਿੱਚ ਕਿਸੇ ਨੂੰ ਕੋਈ ਪ੍ਰਾਪਤ ਹੋਇਆ?
ਹੂੰ
ਕੀ ਹੋਇਆ? ਜਵਾਕ ਆਪਣੀ ਜਾਨ ਤੋਂ ਚਲੇ ਗਿਆ। ਤੁਹਾਡੇ ਮਗਰ ਵੀ ਉਹੀ ਗੋਲੀ ਭੱਜਦੀ ਆ ਕਿਸੇ ਦਿਨ, 2, 4, 5 ਦਿਨ, 10 ਦਿਨ ਲੱਗੂਗੇ, ਕਿਤੇ ਤੁਹਾਨੂੰ ਵੀ ਇਹੋ ਜਿਹੀ ਗੱਲ ਦਾ ਹੀ ਸਾਹਮਣਾ ਕਰਨਾ ਪੈ ਜਾਣਾ।
ਪਰਿਵਾਰ ਮਿਲਦਾ ਹੋਇਆ।
ਦੇਖੋ, ਇਨਸਾਫ ਮਿਲ ਜਾਣਾ ਵਾ, ਇਨਸਾਫ ਦੀ ਨਹੀਂ ਗੱਲ। ਗੱਲ ਇਹ ਆ ਵੀ ਐਡਾ ਹੋਣਹਾਰ ਜਵਾਕ ਗਿਆ, ਉਹਨੇ ਕਦੋਂ ਵਾਪਸ ਆਉਣਾ?
ਹੂੰ
ਜਿਹੜੇ ਬੰਦੇ ਮਲੰਗ ਟਾਈਪ ਹੁੰਦੇ ਆ, ਉਹਨਾਂ ਨੂੰ ਕੀ ਫਰਕ ਹੁੰਦਾ ਵਾ?
ਹੂੰ
ਫਰਕ ਤਾਂ ਇਹੋ ਜਿਹੇ ਜਵਾਕਾਂ ਦਾ ਪੈਣਾ ਵਾ, ਜਿਹੜੇ ਜਵਾਕ ਆਪਣੇ ਹੋਣਹਾਰ ਆਪਣੇ ਆਪ ਨੂੰ ਦੱਸ ਰਹੇ ਸੀ ਕਾਬਲੀਅਤ ਵੀ ਸਾਡੇ 'ਚ ਇੰਨੀ ਕਾਬਲੀਅਤ ਆ, ਉਹਨਾਂ ਨੂੰ ਕੁਛ ਨਹੀਂ।
ਬਿਲਕੁਲ।
ਉਹ ਜਿਹੜੇ ਮਲੰਗਾਂ ਨੇ ਇਹਨੂੰ ਮਾਰਿਆ ਵਾ, ਉਹ ਉਹਨਾਂ ਦਾ 2, 4, 5 ਦਿਨਾਂ ਬਾਅਦ ਦੇਖ ਲਿਓ ਇਹੀ ਅਸਰ ਹੋਣਾ, ਪਰ ਇਹ ਲਾਇਕ ਬੱਚਾ ਨਹੀਂ ਮੁੜ ਕੇ ਆਉਣਾ। ਬਸ ਇਹੀ ਆ। ਹੁਣ ਤਾਂ ਇਹ ਆਪਣਾ ਤਾਂ ਗੁਰੂਆਂ ਦਾ ਇਤਿਹਾਸ ਕਹਿੰਦਾ ਵਾ, ਇਹ ਤਾਂ ਪਰਮਾਤਮਾ ਦੀਆਂ ਲਿਖੀਆਂ ਹੋਈਆਂ ਵਿਧੀ ਦੀਆਂ ਗੱਲਾਂ ਨੇ। ਜਿਵੇਂ ਜਿਵੇਂ ਲੇਖਕਾਰ ਲਿਖੇ ਆ, ਜਿੰਨੇ ਸਵਾਸ ਲਿਖੇ ਆ, ਓਨੇ ਹੀ ਲੈਣੇ ਆ, ਚਾਹੇ ਕੋਈ ਬੰਦਾ ਵਾ। ਇਹ ਸਵਾਸਾਂ ਦੀ ਗੇਮ ਆ ਸਾਰੀ। ਇਸ ਮਾਲਕ ਨੇ ਇਹ ਹੋਣਹਾਰ ਬੱਚਾ 22 ਸਾਲਾਂ 'ਚ ਆਪਣਾ ਇੰਨਾ ਨਾਮ ਕਮਾਉਣਾ, ਇਹ ਕਿਸੇ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਦੇਖੋ, ਇਹ ਬਹੁਤ ਦੁੱਖ ਦੀ ਘੜੀ ਹੈ ਔਰ ਇਸ ਦੁੱਖ ਦੀ ਘੜੀ 'ਚ ਜ਼ਾਹਿਰੀ ਤੌਰ ਤੇ ਅਸੀਂ ਸੰਵੇਦਨਾ ਪ੍ਰਗਟ ਕਰਦੇ ਹਾਂ, ਪਰ ਜੋ ਵੀ ਹੋਇਆ ਮੈਂ ਸਮਝਦਾ ਇਹ ਨਹੀਂ ਸੀ ਹੋਣਾ ਚਾਹੀਦਾ। ਸ਼ਾਇਦ ਕੁਦਰਤ ਦਾ ਭਾਣਾ ਜਿਹੜਾ ਹੈ ਉਹ ਸਾਨੂੰ ਮੰਨਣਾ ਪੈਂਦਾ ਹੈ। ਪਰ ਜਿੰਨਾ ਬ੍ਰਿਲੀਅੰਟ ਉਹ ਬੱਚਾ ਸੀਗਾ, ਜਿੰਨੀ ਉਹਦੀ ਫੋਲੋਇੰਗ ਹੈਗੀ ਹੈ, ਮੈਂ ਜਾਤੀ ਤੌਰ ਤੇ ਤਾਂ ਕਦੀ ਉਸ ਬੱਚੇ ਨੂੰ ਰੂਬਰੂ ਹੋ ਕੇ ਮਿਲੇ ਨਹੀਂ, ਪਰ ਜਿੰਨਾ ਲੋਕਾਂ 'ਚ ਉਹਦੀ ਮਕਬੂਲੀਅਤ ਸੁਣੀ ਹੈ, ਉਹ ਬਹੁਤ ਮੈਂ ਸਮਝਦਾ ਨਾ ਕੇਵਲ ਉਸ ਪਰਿਵਾਰ ਦਾ ਇਹ ਨੁਕਸਾਨ ਹੋਇਆ, ਇਹ ਕੌਮੀ ਤੌਰ ਤੇ ਸਾਡਾ ਵੀ ਬਹੁਤ ਵੱਡਾ ਇਹ ਨੁਕਸਾਨ ਹੈਗਾ।
ਹੂੰ
ਤਾਂ ਮੈਂ ਸਮਝਦਾ ਕਿਤੇ ਨਾ ਕਿਤੇ ਸਾਡੀ ਸਟੇਟ ਲਈ ਜੇ ਕੱਲ੍ਹ ਨੂੰ ਉਹ ਬੱਚਾ ਖੇਡਦਾ ਤੇ ਸਾਡੇ ਲਈ ਇਹ ਬਹੁਤ ਵੱਡਾ ਗੌਰਵ ਹੋਣਾ ਸੀਗਾ। ਤੋ ਕਾਲ ਦੇ ਜਿਹੜੇ ਆ ਪੰਜੇ ਨੇ ਉਹਨੂੰ ਸਾਡੇ ਤੋਂ ਖੋਹ ਲਿਆ। ਤੋ ਇਸ ਦੁੱਖ ਦੀ ਘੜੀ 'ਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸੰਵੇਦਨਾ ਪ੍ਰਗਟ ਕਰਦਾ ਤੇ ਸਾਰਿਆਂ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਦਾ ਜਿਹੜਾ ਸਾਨੂੰ ਸਾਰਿਆਂ ਨੂੰ ਆਪ ਧਿਆਨ ਰੱਖਣ ਦੀ ਲੋੜ ਆ।
ਹੂੰ
ਉਚੇਚੇ ਤੌਰ ਤੇ ਉਹਨਾਂ ਬੱਚਿਆਂ ਦੀ ਵੀ, ਮਤਲਬ ਬੱਚੇ ਤਾਂ ਸਾਰਿਆਂ ਦੇ ਬਹੁਤ ਲਾਇਕ ਹੈ, ਸਾਰੇ ਪਰਿਵਾਰ ਦੇ ਲਈ ਉਹਨਾਂ ਦੀ ਅਹਿਮੀਅਤ ਓਨੀ ਹੁੰਦੀ ਹੈ, ਪਰ ਮੈਂ ਸਮਝਦਾ ਕਿ ਮਾਂ-ਬਾਪ ਦਾ ਇੱਕ ਵੱਡਾ ਫਰਜ਼ ਬਣਦਾ ਵੀ ਆਪਣੇ ਬੱਚੇ ਦੀ ਜਿਹੜੀ ਆ ਆਪਣੀ ਨਿਗਰਾਨੀ ਹੈ।
ਹੂੰ
ਸਮਾਜ ਵੱਲੋਂ ਇਕੱਠ ਕਰਕੇ ਜਿਹੜਾ ਲੁਧਿਆਣਾ ਬੰਦ ਦੀ ਗੱਲ ਦਿੱਤੀ ਗਈ ਸੀ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਖੁਦ ਕੱਲ੍ਹ ਭਗਵਾਨ ਵਾਲਮੀਕੀ ਬਰਮਾਲਿਆ ਜਿੱਥੇ ਪਰਿਵਾਰ ਬੈਠਾ ਸੀ, ਉੱਥੇ ਆ ਕੇ ਤੇ ਸਮਾਜ ਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਬੰਦਿਆਂ ਦੇ ਨੇੜੇ ਪਹੁੰਚ ਗਏ ਹਾਂ ਤੇ ਬੰਦੇ ਆਇਡੈਂਟੀਫਾਈ ਹੋ ਚੁੱਕੇ ਨੇ ਤੇ ਜਲਦ ਹੀ ਜਿਹੜਾ ਵਾ ਰਿਜ਼ਲਟ ਸਾਹਮਣੇ ਆ ਜਾਊਗਾ।
ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਮੁੱਖ ਰੱਖਦੇ ਹੋਏ ਅੱਜ ਜਿਹੜਾ ਵਾ ਸੰਸਕਾਰ ਕੀਤਾ ਗਿਆ ਵਾ।
ਪਰ ਜਿਸ ਤਰੀਕੇ ਨਾਲ ਅੱਜ ਇੱਥੇ ਇਕੱਠ ਇੱਥੇ ਮੌਜੂਦ ਸੀਗਾ, ਉਸ ਦੀ ਫੈਨ ਫੋਲੋਇੰਗ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਤਕਰੀਬਨ ਪੂਰਾ ਸ਼ਮਸ਼ਾਨ ਘਾਟ ਉਸ ਦੇ ਚਾਹਣ ਵਾਲਿਆਂ ਨਾਲ ਭਰਿਆ ਹੋਇਆ।
ਬਾਕੀ ਇਹ ਤਾਂ ਗੱਲ ਦੇਖਣ ਨੂੰ ਮਿਲਦੀ ਪਈ ਹੈ ਕਿ ਕੋਈ ਵੀ ਜਗ੍ਹਾ ਐਸੀ ਖਾਲੀ ਨਹੀਂ ਹੈ ਜਿੱਥੇ ਕੋਈ ਨਾ ਹੋਵੇ।
ਹੂੰ
ਉਹਦੇ ਜਿੰਨੇ ਵੀ ਪ੍ਰਸ਼ੰਸਕ ਸੀਗੇ ਤੇ ਸਾਰੇ ਮੌਜੂਦ ਨੇ, ਪਰ ਜੋ ਪਰਮਾਤਮਾ ਨੂੰ ਮਨਜ਼ੂਰ ਹੈ ਉਹਦੀ ਮਤਲਬ ਕਿ ਜੀਵਨ ਇੰਨਾ ਕੀ ਸੀਗਾ ਤੇ ਅੱਜ ਪੂਰਾ ਸਮਾਜ ਵੀ ਇਸ ਗੱਲ ਤੋਂ ਦੁਖੀ ਹੈ ਤੇ ਪਰਿਵਾਰ ਨੇ ਤਾਂ ਚਲੋ ਹੋਣਾ ਹੀ ਹੈ।
ਹੂੰ ਹੂੰ
ਪਰਿਵਾਰ ਨੂੰ ਅਸੀਂ, ਸਮਾਜ ਜਿਹੜਾ ਵਾ ਪਰਿਵਾਰ ਦੇ ਨਾਲ ਖੜਾ ਵਾ, ਜਿਹੜਾ ਵੀ ਅੱਗੇ ਤੋਂ ਕਦੇ ਦੁੱਖ ਸੁੱਖ ਦੀ ਲੋੜ ਪਊਗੀ, ਅਸੀਂ ਪਰਿਵਾਰ ਨਾਲ ਖੜਾਂਗੇ।
ਹੂੰ।